ਕੀ ਨਾਮ ਭਾਈ ਤੁਹਾਡਾ?
ਹੀਰਾ ਹੀਰਾ ਸਿੰਘ ਜੀ।
ਹੀਰਾ ਸਿੰਘ। ਕੀ ਗੱਲ ਹੋਈ ਹੈ?
ਹਾਂਜੀ।
ਕੀ ਗੱਲ ਹੋਈ ਹੈ?
ਕਤਲ ਹੋਇਆ ਜੀ ਡੈਡੀ ਜੀ ਦਾ।
ਕੌਣ ਲੱਗਦੇ ਸੀ ਤੁਹਾਡੇ?
ਡੈਡੀ ਜੀ ਲੱਗਦੇ।
ਕੀ ਨਾਮ ਉਹਨਾਂ ਦਾ?
ਅਵਤਾਰ ਸਿੰਘ। ਸ਼ੱਕ ਦਾ ਮੈਟਰ ਉਹ ਹੈਗਾ ਕਿ ਮਤਲਬ ਜਿਹੜਾ ਉਹ ਇਨਸਾਨ ਹੀ ਵਹਿਮੀ ਭਰਮੀ ਆ ਉਹ, ਮਤਲਬ ਇੱਕ।
ਕੀ ਨਾਮ ਆ ਉਹਦਾ?
ਬਲਦੇਵ ਸਿੰਘ। ਸ਼ੱਕ ਉਹ ਹਰ ਇੱਕ ਤੇ ਹੀ ਕਰਦਾ, ਉਹਦਾ ਆਪਾਂ ਉਹਦੇ ਬਾਰੇ ਕੋਈ ਕੀ ਕਹਿ ਸਕਦੇ ਹਾਂ। ਸ਼ੱਕ ਜਿਹੜਾ ਆਪਣੀ ਪਤਨੀ ਤੇ ਹੁੰਦਾ, ਉਹੀ ਸ਼ੱਕ ਕਿਸੇ ਦੇ ਨਾਲ ਵੀ, ਹਰ ਇੱਕ ਇਨਸਾਨ ਦੇ ਨਾਲ। ਇਹੀ ਚੱਕਰ ਹੈ ਕਿ ਉਹਦੇ ਨਾਲ ਜਿੱਦਾਂ ਉਹ ਉਹਨੂੰ ਸਮਝਾਉਣ ਗਏ ਸੀ ਘਰ, ਉਹ ਕਹਿੰਦੇ ਨੇ ਉਹਦੇ ਉਲਟ ਖੋਪੜੀ ਸੋਚਣੀ ਵੀ ਤੂੰ ਸਿਆਪਾ ਤੇਰਾ ਵਾ, ਤੂੰ ਖਰੇ ਸਾਨੂੰ ਮਤਲਬ ਭੜਕਾਉਣਾ ਜਾਂ ਕਿੱਦਾਂ ਸਾਡੇ ਘਰ 'ਚ ਲੜਾਈ ਪਾਉਣਾ।
ਹੁਣ ਉਹ ਹੀ ਆ ਵੀ ਜਿਹੜਾ ਮੁੰਡੇ ਨੇ ਦੱਸਿਆ ਵੀ ਕੇਸ ਵੀ ਉਹ ਝਗੜਾ ਹੋਇਆ ਤੇ ਉਹਦਾ ਕਰਕੇ ਵੀ ਇਹ ਕੰਮ ਹੋਇਆ। ਉਹਨੇ ਰੱਖੀ ਢਿੱਡ 'ਚ ਖੋਟ।
ਮਰਨ ਵਾਲਾ ਹੈਗਾ ਅਵਤਾਰ ਸਿੰਘ ਪੁੱਤਰ ਬਖਸ਼ੀਸ਼ ਸਿੰਘ। ਇਹ ਚਾਰ ਭਰਾ ਨੇ, ਅਨੋਖ ਸਿੰਘ, ਕਸ਼ਮੀਰ ਸਿੰਘ ਤੇ ਦਲਬੀਰ ਸਿੰਘ। ਇਹ ਚਾਰੋਂ ਪਿੰਡ ਪੇਜੋ ਚੱਕ ਦੇ ਰਹਿਣ ਵਾਲੇ ਨੇ ਤੇ ਬਾਹਰ ਬੈਗ ਤੇ ਇਹਨਾਂ ਨੇ ਆਪਣੀਆਂ ਵੱਖੋ ਵੱਖਰੀਆਂ ਕੋਠੀਆਂ ਬਣਾਈਆਂ ਹੋਈਆਂ ਨੇ। ਇਹਦਾ ਭਤੀਜਾ ਬਲਦੇਵ ਸਿੰਘ ਆ, ਜਿਸ ਨੇ ਉਸ ਦੇ ਕੋਈ ਤਿੱਖੀ ਚੀਜ਼ ਮਾਰ ਕੇ ਸੱਟਾਂ ਲਾ ਦਿੱਤੀਆਂ ਸੀਗੀਆਂ, ਜਿਸ ਨੂੰ ਉਹਦੇ ਇਲਾਜ ਵਾਸਤੇ ਉਹਦੇ ਲੜਕਾ ਹੀਰਾ ਸਿੰਘ ਤੇ ਦਲਾਵਰ ਸਿੰਘ ਹਸਪਤਾਲ ਲੈ ਕੇ ਆਏ ਸੀਗੇ, ਜਿਸ ਦੀ ਮੌਤ ਹੋ ਗਈ ਹੈ। ਜਿਸ ਦੇ ਖਿਲਾਫ ਅਸੀਂ ਅੱਜ ਉਹਦੀ ਮਾਤਾ ਗੁਰਮੀਤ ਕੌਰ ਤੇ ਅਵਤਾਰ ਸਿੰਘ ਦੀ ਵਾਈਫ ਦੇ ਬਿਆਨਾਂ ਤੇ ਪਰਚਾ ਦਰਜ ਕਰਕੇ ਤੇ ਤਫਤੀਸ਼ ਕਰ ਰਹੇ ਹਾਂ, ਪੋਸਟਮਾਰਟਮ ਕਰਾ ਰਹੇ ਹਾਂ। ਨਜਾਇਜ਼ ਸੰਬੰਧਾਂ ਬਾਰੇ ਅਜੇ ਕੋਈ ਫਿਲਹਾਲ ਸਾਹਮਣੇ ਨਹੀਂ ਆਈ, ਮਤਲਬ ਉਹ ਸ਼ੱਕ ਹੀ ਕਰਦਾ ਸੀਗਾ ਬਲਦੇਵ ਸਿੰਘ।
ਬਲਦੇਵ ਸਿੰਘ ਕਰਦਾ ਸੀ।
ਹਾਂ, ਇਹਦੇ ਲੜਕਿਆਂ ਨਾਲ ਹੈਗੇ ਨੇ, ਇਹ ਕਰਕੇ ਸਾਡੇ ਝਗੜੇ ਦੇ ਵਿੱਚ ਆਉਂਦਾ ਘਰ ਹਵੇਲੀ ਦੇ ਵਿੱਚ
ਹਾਂਜੀ। ਘਰ ਆ ਗਿਆ ਹਵੇਲੀ ਦੇ ਵਿੱਚ ਇਕੱਲਾ ਹੀ ਇੱਥੇ?
ਇਕੱਲਾ ਹੀ।